ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਸਵਿੰਦਰ ਸਿੰਘ, ਪਿੰਡ ਸੁਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਸੁਬਾਹ ਸੂਈ ਆ ਚਾਰ ਕੁ ਵਜੇ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਦੇਗੀ।
ਬੱਚਾ ਦੇ ਗਈ।
ਹਾਂਜੀ ਹਾਂ, ਜੇਰੇ ਦੀ ਆ ਪਈ ਹੈ ਜੀ।
ਜੇਰ ਜੂਰ ਪੈ ਗਈ ਬਾਈ? ਜੇਰ ਦੀ ਆ ਬੱਠਲ ਚ ਪਈ ਆ, ਕੰਪਲੀਟ ਆ, ਓਕੇ ਆ। ਤੇ ਕਿੰਨਾ ਕੁ ਬੋਲਾ ਬਾਈ ਨੇ ਫਿਰ ਕੱਢਿਆ ਕੁੱਢਿਆ?
ਬੋਲਾ ਕੱਢਤਾ ਜੀ ਚਾਰ ਕਿਲੋ ਇਹਦਾ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਪਿਆ ਦੂਗੀ ਸੋਲਾਂ ਕੁ ਲੀਟਰ, ਬਾਹਲਾ ਨਹੀਂ ਕਹਿੰਦੇ ਆਪਾਂ।
ਓਕੇ ਬਾਈ।
ਹਾਂ, ਬਾਕੀ ਚਵਾਈ ਚੂਈ ਬਹੁਤ ਸੋਹਣੀ ਨਿਕਲੀ ਹੈ ਪੋਲੀ।
ਬਾਕੀ ਦੁੱਧ ਵੀ ਮੇਰੇ ਹਿਸਾਬ ਨਾਲ ਮੱਝ ਨਾਲ ਦਾ ਹੀ ਦੇਊ ਹਨਾ।
ਹਾਂ, ਮੱਝ ਨਾਲ ਦਾ ਕ੍ਰੋਸ ਹੈ, ਜਰਸੀ ਕ੍ਰੋਸ ਨਾਲ ਆ ਗਈ।
ਹੂੰ, ਗਰਮੀ ਗੁਰਮੀ ਨਹੀਂ ਮੰਨਦੀ, ਥਣ ਬੜਾ ਕਮਾਲ ਦਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਬਹੁਤ ਸੋਹਣੀ ਚਵਾਈ, ਜਿੰਨਾ ਸੋਹਣਾ ਥਾਣਾ ਉਨੀ ਸੋਹਣੀ ਧਾਰਾਂ ਮਾਰ ਦਾਂਗੇ ਧਾਣਾ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਇਹਦਾ ਤੋੜ ਕੇ ਵਿਖਾ ਦੇ।
ਸੂਈ ਸਵਾਈ ਬੱਚਾ ਕਰਮ ਵਾਲੀ ਨੇ ਬੱਚਾ ਦੇਤਾ ਤੇ ਜੇਰ ਇਹਦੀ ਆ ਪਈ ਆ ਬੱਠਲ ਚ ਕੰਪਲੀਟ ਆ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਨਹੀਂ।
ਹਾਂ, ਤੋਹਫਾ ਬਾਕੀ ਖਰਾਬ ਕਰਨ ਵਾਲੀ ਨਹੀਂ, ਬਾਹਲੀ ਭੋਲੀਆਂ ਆਈਆਂ ਜੀ ਇਹ, ਐ ਨੀ ਕਿ ਲੂਤ ਲੂਤ ਕਰੀ ਜਾਣਗੀਆਂ।
ਹਾਂ ਠੀਕ ਆ, ਸੁਭਾਅ ਬਹੁਤ ਠੰਡਾ ਬਾਈ ਕਹਿੰਦਾ। ਸਹੀ ਗੱਲ ਆ ਬਾਈ। ਬਾਕੀ ਹੁਣ ਮੱਝ ਦੇਖ ਲੈ ਬਾਈ ਕਿੰਨੇ ਰੁਪਈਆਂ ਦੀ ਆਉਂਦੀ ਹੈ ਹਨਾ ਬਾਈ।
ਮੱਝ ਤਾਂ ਡੇਢ ਲੱਖ ਦੀ ਹੁਣ ਆਉਂਦੀ ਨਾਰਮਲ ਜੀ।
ਹਾਂ ਸਹੀ ਗੱਲ ਆ ਬਾਈ, ਉਸ ਹਿਸਾਬ ਨਾਲ ਇਹਦਾ ਮੁੱਲ ਕੁਛ ਵੀ ਨਹੀਂਗਾ ਹਨਾ।
ਹਾਂ, ਬਾਕੀ ਲੇਵਾ ਲੂਆ ਮੂਹਰ ਨੂੰ ਵਿਖਾ ਦਿਓ ਕਿੰਨਾ ਜੀ।
ਜਿਹਨੇ ਜਿਹੜੇ ਭਰਾ ਨੇ ਜ਼ਿਆਦਾ ਰੁਪਈਏ ਨਹੀਂ ਲਾਉਣੇ ਕਹਿੰਦੇ ਬਾਈ ਮੱਝ ਨਾਲ ਦਾ ਦੁੱਧ ਪਾ ਦੇਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂ ਹਾਂ ਜੀ, ਮੱਝ ਨਾਲ ਦਾ
ਹੂੰ, ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਇਹ ਦੇ ਦਾਂਗੇ, ਸਤਵੰਜਾ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਚੁਈ ਬਾਕੀ ਕੋਈ ਚੱਕਰ ਨਹੀਂ। ਧਾਰਾਂ ਮਾਰ ਕੇ ਦਿਖਾ ਦਿੰਦੇ। ਠੰਡੀ ਦੇਖੋ, ਠੰਡੀ ਬਾਹਲੀ ਆ ਕਰਮ।
ਠੰਡੀ ਬਹੁਤ ਹੈ, ਧਾਰ ਬਹੁਤ ਵੇਖੋ ਜੀ ਮੋਟੀ, ਲੈ
ਚਵਾਈ ਦੇਖੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਮੱਛੀ ਮੋਟਰ ਹੀ ਹੈ ਜੀ ਪੂਰੀ ਪੂਰੀ,
ਠੰਡੀ ਸੀਲ ਫੁੱਲ ਆ ਲੈ, ਕਿਆ ਬਾਤ ਆ ਬਾਈ। ਲੈ ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ। ਮੱਝ ਨਾਲ ਦਾ ਦੁੱਧ ਦੇ ਦੇਣਾ, ਫੈਂਡ ਫੁੱਲ ਆਊਗੀ, ਤੋਹਫਾ ਹੀ ਆ ਗਰਮੀਆਂ ਦਾ, ਗਰਮੀ ਨੇ ਕਰਮ ਵਾਲੀ ਨੇ ਬਿਲਕੁਲ ਨਹੀਂ।
ਬਹੁਤ ਸੋਹਣੀ ਚਵਾਈ ਹੈ ਜੀ। ਬਾਕੀ ਲੇਵਾ ਲੂਆ ਨਾੜਾ ਨੂੜਾ ਵਿਖਾ ਦਿਓ, ਬਹੁਤ ਸੋਹਣੀ।
ਸਹੀ ਗੱਲ ਆ ਬਾਈ। ਬਾਕੀ ਥਣ ਹੀ ਬੜਾ ਕਮਾਲ ਦਾ ਲੱਗਿਆ, ਮੱਝ ਨਾਲ ਦਾ ਹੀ ਥਣ ਲੱਗਿਆ।
ਹਾਂ, ਥਾਣ ਬਹੁਤ ਸੋਹਣਾ ਜੀ,
ਤੇ ਮੁੱਲ ਵੀ ਜਾਇਜ਼ ਆ ਬਾਈ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਖੋਲ ਦੇ ਬਾਈ ਨਿਆਣਾ ਇਹਦਾ।
ਖੋਲ ਦਿੰਦੇ।
ਤੇ ਦੋ ਨੰਬਰ ਕਿਹੜਾ ਸੂਆ ਸੂਈ ਆ ਭਰਾ ਇਹ?
ਇਹ ਵੀ ਦੂਜਾ ਸੂਆ ਸੂਈ ਹੈ ਜੀ।
ਇਹ ਕਦੋਂ ਸੂਈ ਆ?
ਇਹ ਵੀ ਬਸ ਇਕੱਠੀਆਂ ਹੀ ਸੂਈਆਂ ਜੀ।
ਬੱਚਾ ਕੀ ਦਿੱਤਾ ਨੇ?
ਇਹਦੇ ਮਗਰ ਵੱਛੀ ਏਅਰ ਸ਼ਹਿਰ ਦੀ ਬਹੁਤ ਸੋਹਣੀ,
ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰਵਾਉਨੇ ਆ। ਕਿਆ ਬਾਤ ਆ, ਐਰ ਸ਼ਹਿਰ ਬਰੀਡ ਚ ਵੱਛੀ।
ਇਹ ਸ਼ਹਿਰ ਚ ਆ ਗਈ ਬਹੁਤ ਸੋਹਣੀ। ਇਹਦਾ ਇੱਥੇ ਲੋਕ ਨਹੀਂ ਲਈ ਹੈ ਜੀ।
ਓਕੇ ਬਾਈ, ਠੀਕ ਆ।
ਹਾਂਜੀ, ਉਹ ਬੰਦਿਆਂ ਨੇ ਨਾ ਘਰੇ ਰੱਖੀ ਵੀ ਸੀਗੀ, ਉਹ ਮਜਬੂਰੀ ਬਣ ਗਈ ਕੋਈ ਉਹਨਾਂ ਦੀ।
ਹੂੰ ਓਕੇ ਬਾਈ।
ਉਹਨਾਂ ਪਹਿਲਾਂ ਟੀਕਾ ਤਾਂ ਵਧੀਆ ਭਰਾਇਆ ਸਾਡਾ, ਵੱਛੀ ਵਾਲਾ ਹੀ ਭਰਾਇਆ ਹੋਇਆ ਸੀਗਾ।
ਹੂੰ ਠੀਕ ਆ ਬਾਈ।
ਹਾਂਜੀ,
ਤੇ ਕਿੰਨਾ ਕੁ ਫਿਰ ਬੌਲਾ, ਕਦੋਂ ਸੂਈ ਹੈ?
ਇਹਦਾ ਇਹ ਵੀ ਬਸ ਇਹਦੇ ਨਾਲ ਹੀ ਤਿੰਨ ਘੰਟੇ ਆ ਹੋ ਚਾਰ ਘੰਟੇ ਹੋ ਗਏ।
ਜੇਰ ਇਹਦੀ ਬਾਈ?
ਹਾਂਜੀ, ਜੇਰ ਆ ਪਈ ਹੈ ਜੀ।
ਆ ਪਈ ਹੈ, ਕੰਪਲੀਟ ਆ, ਠੀਕ ਆ।
ਹਾਂਜੀ, ਜੇਰ ਸਾਰੀ ਪਈ ਵੀ।
ਥਣ ਬੜਾ ਕਮਾਲ ਦਾ ਨਾ।
ਹਾਂ, ਬਹੁਤ ਸੋਹਣਾ ਜੀ।
ਕਿੰਨਾ ਦੁੱਧ ਪਾ ਦੂਗੀ ਐਸਟੀਮੇਟ?
ਦੁੱਧ ਪਾ ਦੂਗੀ ਅਠਾਰਾਂ ਤੋਂ ਵੀਹ ਦਾ ਪਾ ਜੇ, ਅਠਾਰਾਂ ਦਾ ਪਾਊਗੀ ਪਾਊਗੀ।
ਹੂੰ, ਲੇਵਾ ਚੰਗਾ ਹਨਾ।
ਹਾਂ, ਬਹੁਤ ਸੋਹਣਾ ਜੀ, ਠੰਡੀ ਠੰਡੀ ਬਹੁਤ ਆ, ਵੇਖੋ ਲੈ।
ਪਿਛਾਂ ਤੋਂ ਵੀ ਲੇਵਾ ਚੈੱਕ ਕਰ ਲਓ, ਅਡਰ ਕਮਾਲ ਦਾ, ਥਣ ਥੁਣ ਬੜਾ ਚੰਗਾ ਕਰਮਾ ਯਾਰ, ਢਿੱਲ ਢੁੱਲ ਬਹੁਤ ਹੁੰਦੀ ਆ, ਸ਼ਾਮ ਤੱਕ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲਓ।
ਲੈ ਹਾਂ, ਲੇਵਾ ਬਾਕੀ ਆ ਵੱਛੀ ਵੇਖ ਲਓ, ਖੁਰਨੀ ਦੇ ਬਰਾਬਰ ਹੁੰਦੀ ਹੈ, ਕਿੱਡੀ ਪਤਲੀ ਜੀ।
ਹਾਂ, ਬੱਚੀ ਬਹੁਤ ਚੰਗੀ ਆ, ਕਿਉਂ ਦੋ ਨਗ ਮਿਲਨੇ ਆ, ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਜੂਠੇ ਮਿੱਠੇ ਪਾ ਕੇ।
ਹਾਂ, ਐ ਦੁੱਧ ਬੱਚੇ ਨੂੰ ਪਿਆਉਣਾ ਪੈਣਾ, ਚਲ ਵੱਛੀ ਪੀ ਲੂ ਤੇ ਅੱਗੋਂ ਬਣ ਜੂਗੀ।
ਸਹੀ ਆ ਬਾਈ। ਹੂੰ, ਤਿਆਰ ਹੋ ਜੂ ਨਾਲ।
ਹਾਂ, ਤਿਆਰ ਹੋ ਜੂ।
ਹੂੰ, ਤੋਰਾ ਚੈੱਕ ਕਰਿਓ।
ਬਾਕੀ ਐ ਨੀ ਕਿ ਲਿੱਸੀਆਂ ਲਾਵਾਂਗਾ ਹੋਣਗੀਆਂ, ਪਲੀਆਂ ਪੂਰੀਆਂ ਹੀ।
ਸਹੀ ਆ ਬਾਈ। ਲੈ ਪਿੱਛੇ ਤੋਂ ਚੌੜੀ ਚੂੜੀ ਫੁੱਲ ਆ, ਲੇਵਾ ਕਮਾਲ ਦਾ, ਸੂਈ ਸਵਾਈ, ਥਣ ਥਣ ਬਹੁਤ ਚੰਗਾ।
ਬਾਕੀ ਕਹਿੰਦਾ ਸਿੰਘ ਹੀ ਸਿੰਘ ਆ ਜੀ, ਐ ਨੀ ਮਾਰਨ ਮੂਰਨ ਵਾਲਾ ਕਾਰਨ ਹੈ ਨੀ ਕੋਈ।
ਸਹੀ ਆ, ਕਹਿਣਾ ਕੋਈ ਨਹੀਂ, ਠੰਡੀ ਫੁੱਲ ਆ ਹਨਾ।
ਲੈ ਦੇ। ਹਾਂ, ਪੂਰੀ ਠੰਡੀ ਲੈ, ਜੱਫੀਆਂ ਪਾਈ ਜਾਓ, ਕੋਈ ਚੱਕਰ ਨਹੀਂ।
ਹੂੰ, ਲੈ ਕਿਆ ਬਾਤ ਆ ਯਾਰ।
ਲੈ
ਇਹਦਾ ਕੀ ਮੁੱਲ ਆ?
ਇਹ ਤਾਂ
ਜਾਇਜ਼ ਆ ਬਾਈ,
ਇਹ ਦੇ ਦਾਂਗੇ ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਬੈੜ ਬਾਈ ਦੇ।
ਹਾਂ, ਦੁੱਧ ਵੀਹ ਕਿਲੋ ਹੀ ਪੈ ਜੂਗਾ, ਸੇਵਾ ਵਾਲੇ ਥਾਂ ਜਾਵੜੀ ਤਾਂ ਅਠਾਰਾਂ ਤੋਂ ਮਰਦੀ ਨਹੀਂ।
ਸਹੀ ਆ ਬਾਈ, ਸਹੀ ਆ, ਮੁੱਲ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜੂਗਾ, ਜਮਾ ਜਾਇਜ਼ ਮੁੱਲ ਆ, ਬਾਹਠ ਹਜ਼ਾਰ ਰੁਪਈਆ ਮਾਨਤਾਨ ਹੋ ਜੂ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਰਖਾ।
ਠੰਡੀ ਠੰਡੀ ਇਹ ਵੀ ਬਹੁਤ ਧਾਰਾ ਮਾਰ ਦਿੰਦੇ।
ਨਿਆਣਾ ਬਾਈ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ, ਐਂ ਬਹਿ ਜਾਓ, ਕੋਈ ਚੱਕਰ ਨਹੀਂ। ਠੰਡੀਆਂ ਬਹੁਤ ਆ ਨਾ ਬਾਈ।
ਹਾਂ, ਠੰਡੀਆਂ ਤਾਂ ਪਸ਼ੂ ਵੇਖ ਕੇ ਲਈਦਾ ਯਾਰ।
ਹੂੰ
ਬਾਕੀ ਐ ਨੀ ਕਿ ਸਿੰਗਾਂ ਦਾ ਲਾ ਬੱਚੇ ਨੂੰ ਹੱਥ ਲਾਈ ਜਾਂਦੇ, ਮਾਰਨ ਮੂਰਨ ਵਾਲਾ ਕੋਈ ਕੰਮ ਨਹੀਂ, ਕੱਲੇ ਸਿੰਘ ਹੀ ਸਿੰਘ ਆ।
ਹੂੰ ਜਿਵੇਂ ਮਰਜ਼ੀ ਹੱਥ। ਹਾਂ, ਠੰਡ ਠੰਡੀ ਬਾਹਲੀ ਆ ਕਰਮ,
ਹਾਂ, ਉਹੋ ਜਿਹੀ ਭਾਅ ਚ ਵੀ ਮਿਲ ਜਾਣੀ ਆਪਾਂ ਨੂੰ,
ਭਾਅ ਵੀ ਜਾਇਜ਼ ਆ।
ਨਹੀਂ ਤਾਂ ਫਿਰ ਸੱਤਰ ਪਝੱਤਰ ਹੋਣਾ ਹੈ ਇਹਦਾ ਹੀ।
ਸਹੀ ਗੱਲ ਆ ਵੀਰੇ, ਸਹੀ ਗੱਲ।
ਪਰ ਸਿੰਗਾਂ ਦਾ ਤਾਂ ਨਾਂ ਹੀ ਹੈ ਜੀ, ਭਾਅ ਦਾ ਹੁਣ ਦੁੱਧ ਤੇ ਹੈ ਜੀ, ਦੁੱਧ ਦੇਈ ਗਿਆ ਪਸ਼ੂ ਸਿੰਘ ਕਹਿੰਦੇ ਵੀ ਕੀ ਆ,
ਸੁੰਗਰ ਆਏ ਆ ਯਾਰ ਬਈ, ਵਿੱਚ ਭਰਾ ਨਾ ਸਿੰਗਾਂ ਵਾਲੀਆਂ ਹੀ ਲੈ ਕੇ ਖੁਸ਼ ਆ, ਕਹਿ ਦਿੰਦੇ ਆ ਵੀ ਮੰਨ ਕੇ ਚੱਲ ਇਹਨੂੰ ਪ੍ਰੋਬਲਮ ਘੱਟ ਆਉਂਦੀ ਆ ਹਨਾ, ਮੰਨਣ ਯੋਗ ਹੈ ਇਹ ਗੱਲ।
ਕਹਿ ਦਿੰਦੇ ਵੀ ਸਿਆਣੇ ਬੰਦੇ ਕਹਿੰਦੇ ਸਿੰਗਾਂ ਵਾਲੇ। ਹਾਂ, ਪ੍ਰੋਬਲਮ ਘੱਟ ਆਉਂਦੀ ਹੈ, ਬਿਮਾਰੀ ਬਿਮਾਰੀ ਤੋਂ ਵੱਧ ਲ- ਲੜਨ ਦੀ ਸ਼ਕਤੀ ਇਹਨਾਂ 'ਚ ਹੁੰਦੀ ਹੈ ਜੀ।
ਹੂੰ, ਸਹੀ ਗੱਲ ਆ ਬਾਈ।
ਮਗਰ ਗਰਮੀ ਗੁਰਮੀ ਗਰਮੀ ਰਹਿਤੀ ਸਾਰੀਆਂ।
ਬਾਕੀ ਸਿੰਗ ਉਸ ਟਾਈਪ ਦੇ ਨਹੀਂ ਹੈਗੇ, ਤਿੱਖੇ ਨਹੀਂ ਹੈਗੇ, ਝੁੰਗੇ ਜਿਹੇ ਆ।
ਹਾਂ, ਤਿੱਖੇ ਨਹੀਂ ਗਈ ਉਵੇਂ, ਐ ਨੀ ਕਿ ਮਾਰਨ ਵਾਲਾ ਕੰਮ ਹੋਊ ਇਹਨਾਂ ਕੋਲੇ।
ਹੂੰ, ਬਾਕੀ ਲੈ ਚਵਾਈ ਚੈੱਕ ਕਰ ਲਿਓ, ਚੋਣ ਬੜਾ ਚੰਗਾ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ, ਨਿਆਣਾ ਵੀ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਬਹੁਤ ਚੰਗਾ ਹੀ ਲਓ ਨਾ ਨਿਆਣਾ ਵੀ ਨਹੀਂ ਲਾਇਆ ਆਪਾਂ। ਹਾਂ, ਨਿਆਣਾ ਵੀ ਨਹੀਂ ਪਾਇਆ। ਲੈ ਵਰਦੀ ਹੈ, ਬਹੁਤ ਸੋਹਣੀ।
ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਬਾਕੀ ਠੰਡੀ ਬਾਹਲੀ ਆ ਯਾਰ ਕਰਮ ਵਾਲੀ, ਕਿ ਨਹੀਂ ਬਈ?
ਹਾਂ, ਠੰਡੀ ਹੈ, ਸਹੀ ਗੱਲ,
ਹੂੰ, ਬਾਹਲੀ ਠੰਡੀ ਆ ਨਾ ਕਰਮ ਵਾਲੀ, ਚਵਾਈ ਇੱਕ ਨੰਬਰ ਵਾਲਾ।
ਬਹੁਤ ਠੰਡੀ ਹੈ ਜੀ।
ਕਿਆ ਬਾਤ ਆ, ਲੇਵਾ ਲੂਵਾ ਦੇਖੋ, ਲੇਵਾ ਬਹੁਤ ਆ ਕਰਮ ਵਾਲੀ ਦਾ।
ਹਾਂ, ਬਹੁਤ ਲੇਵਾ ਫੇਰ ਲਈ ਫਿਰਦੀ ਹੈ, ਭਲਾ ਭਲਾ ਉੱਤਰ ਕੇ ਗੱਲ ਹੀ ਕਹੂਗਾ ਜਣੀ ਖਾ ਕੇ ਇਹਨੇ ਬੰਨਣਾ ਹੀ ਲੈ।
ਹੂੰ, ਲੈ ਗੁੱਤੀਆਂ ਵਾਲਾ ਕੰਮ, ਹੂੰ, ਗੁੱਤੀਆਂ ਵਾਲਾ ਕੰਮ ਆ ਕਿ ਨਹੀਂ?
ਹਾਂ, ਗੁੱਤੀਆਂ ਵਾਲਾ ਕੰਮ ਹੀ, ਸਹੀ ਗੱਲ, ਐ ਨੀ ਕਿ ਖਰਾਬ ਕਰਨ ਵਾਲੀ ਲਓ।
ਹਾਂ, ਸਹੀ ਗੱਲ ਆ, ਕਹਿਣਾ ਕੁਛ ਨਹੀਂ ਹੈ ਨਾ, ਗੁਣ ਵਾਲੇ ਆ।
ਕੱਲੇ ਸਿੰਘ ਹੀ ਸਿੰਘ ਆ ਕਰਮ ਵਾਲੀ ਦੇ, ਨਾ ਨਾ ਗੁਣ ਬਾਹਲੇ ਆ, ਦੁੱਧ ਵੀ ਸਿੰਘ ਨਾ ਪਾਉਣਾ ਜੀ।
ਸਹੀ ਆ ਬਾਈ।
ਅੱਗੇ ਬਾਈ।
ਬਾਕੀ ਜੇਰ ਜੂਰ ਦੀ ਆਪਣੀ ਭਾਰ ਪਿੱਛੇ ਦੀ ਭੂਰ ਸ਼ਰਲੇ ਦੀ ਘਰ ਤੱਕ ਦੀ ਆਨਲਾਈਨ ਵੀ ਮਰਾਉਂਦਾ, ਇੱਕ ਸੌ ਦਸ ਪਰਸੈਂਟ ਦੀ ਗਾਰੰਟੀ ਆ।
ਹੂੰ ਓਕੇ ਬਾਈ, ਠੀਕ ਹੈ ਬਾਈ, ਸਹੀ ਗੱਲ ਆ।
ਹਾਂ, ਘਰੇ ਤਾਂ ਸੌ ਹੀ ਹੋਊ, ਕਿਉਂ ਅਗਲਾ ਘਰੇ ਆਊਗਾ। ਹਾਂ, ਆਨਲਾਈਨ ਵੀ ਹੁੰਦਾ, ਇੱਕ ਸੌ ਦਸ ਪਰਸੈਂਟ ਗਾਰੰਟੀ ਇਹਨਾਂ ਦੀ।
ਓਕੇ ਬਾਈ। ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਜੀ।
ਇਹ ਕਿੰਨੇ ਕੁ ਦਿਨ ਲਊ ਜੀ?
ਇਹ ਲੈ ਜੂ ਹਜੇ ਪੰਜ ਕੁ ਦਿਨ ਹੀ।
ਪੰਜਾਂ ਦਿਨਾਂ ਦੀ।
ਹਾਂ, ਲਾਉਣ ਲੱਗ ਗਈ ਹੁਣ।
ਕਿੰਨਾ ਕੁ ਰਿਕਾਰਡ ਇਹਦਾ ਬਾਈ?
ਇਹਦਾ ਹੈਗਾ ਜੀ ਬਾਈ ਲੀਟਰ ਦਾ ਜੀ।
ਬਾਈ ਲੀਟਰ।
ਹਾਂਜੀ, ਕੱਚੀ ਕੱਚੀ ਹੈ ਜੀ,
ਕੱਚੀ ਕੱਚੀ ਆ ਨਾ, ਢਿੱਲਾਂ ਬਹੁਤ ਪਈਆਂ, ਕੱਦ ਫੁੱਲ, ਲੰਮੀ ਫੁੱਲ, ਬਰੀਡ ਫੁੱਲ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਥਣ ਥੁਣ ਬੜਾ ਚੰਗਾ ਹਨਾ।
ਪੂਰੀ ਕੱਦ ਕਾਠ ਵਾਲੀ ਹੈ ਨਾਲੇ। ਹਾਂ, ਬਹੁਤ ਸੋਹਣਾ ਯਾਰ, ਢਿੱਲਾ ਢੁੱਲਾ ਵੇਖੋ, ਡਰਦੀ ਹੈ ਥੋੜਾ ਜਿਹਾ।
ਹੂੰ ਲੈ ਹਜੇ ਕੱਚੀ ਆ, ਪੰਜ ਚਾਰ ਦਿਨਾਂ ਦੀ।
ਹਾਂ, ਕਾਗਜ਼ ਵਰਗਾ ਲੇਵਾ ਜੀ।
ਖੋਲੀ ਬਾਈ ਤੋਰੀ।
ਦੁੱਧ ਪੱਚੀ ਕਿਲੋ ਪਿਆ ਜੇ ਪੱਚੀ ਪਿਆ ਦੀ, ਆਪਾਂ ਕਹਿੰਦੇ ਨਹੀਂ, ਪਰ ਆਪ ਦੱਸਦੀ ਹੈ ਇਹ।
ਸਹੀ ਆ ਬਾਈ, ਦੁੱਧ ਤਾਂ ਬਾਈ ਸੇਵਾ ਦਾ ਹਨਾ ਬਾਈ।
ਹਾਂ, ਸੇਵਾ ਦਾ ਜੀ।
ਬਾਕੀ ਬਰੀਡ ਦੱਸਦੀ ਆ, ਮੰਨ ਕੇ ਚੱਲ ਭਾਂਡਾ ਚੰਗਾ ਗਾ।
ਹਾਂ, ਭਾਂਡਾ ਚੰਗਾ, ਕੱਦ ਕਾਠ ਵਾਲੀ ਹੈ, ਬਾਕੀ ਪਲੀ ਵੀ ਹੈ ਜੀ।
ਹੂੰ ਸਹੀ ਗੱਲ ਆ ਬਾਈ। ਹੂੰ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਚੈੱਕ ਕਰ ਲਓ ਬਾਈ ਕਰਮ ਵਾਲੀ ਦਾ, ਇੱਕ ਨੰਬਰ ਆ। ਤੇ ਕੀ ਮੁੱਲ ਆ ਫਿਰ ਕੱਚੀ ਕੱਚੀ ਦਾ ਜਾਇਜ਼ ਆ?
ਇਹ ਅੱਜ ਦੇ ਦਾਂਗੇ ਸੱਤਰ ਦੀ।
ਸੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ।
ਹਾਂਜੀ, ਤੇ ਤੁਹਾਨੂੰ ਪਤਾ ਗਰਮੀ ਨਾ ਆਉਂਦੀ, ਇਹੀ ਨੱਬੇ ਪਚਾਨਵੇਂ ਹਜ਼ਾਰ ਮੁੱਲ ਹੋਣਾ ਸੀਗਾ, ਤੇ ਵੇਖ ਵੀ ਇਹਨੇ ਜਾਣਾ ਸੀ ਇੰਨੇ ਦੀ।
ਸਹੀ ਗੱਲ ਆ ਬਾਈ, ਸੱਤਰ ਸੱਤਰ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ, ਕਰ ਦਿਆਂਗੇ। ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਢਿੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢੂ ਫਿਰ।
ਹਾਂ, ਦੁੱਧ ਬਾਈ ਤੇਈ ਕਿਲੋ ਦਾ ਨਾ ਚੋਇਆ ਬਾਈ।
ਸਹੀ ਗੱਲ।
ਬਾਕੀ ਹੁਣ।
ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।